ਦਿੱਤਾ ਹੈਗਾ। ਜਿਹੜੀ ਇਹ ਡੋਰ ਹੈ, ਤੁਹਾਨੂੰ ਪਤਾ ਬੜੀ ਘਾਤਕ ਹੈਗੀ ਹੈ, ਤੇ ਇਹ ਸਾਡੀ, ਮੈਂ ਤੁਹਾਨੂੰ ਖਾਸ ਕਰਕੇ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ, ਬਸੰਤ ਆ ਰਹੀ ਹੈ, ਸਾਡੀਆਂ ਟੀਮਾਂ ਬਣੀਆਂ, ਸਾਨੂੰ ਐਸ ਐਸ ਪੀ ਸਾਡੇ ਫਤਿਹਗੜ੍ਹ ਸਾਹਿਬ ਮਾਨਯੋਗ ਰਵਜੋਤ ਗਰੇਵਾਲ ਆਈ ਪੀ ਐਸ ਜੀ ਸਿੱਧੇ ਨਿਰਦੇਸ਼ ਨੇ ਵੀ ਨਾ ਤਾਂ ਇਹ ਡੋਰ ਚਾਈਨਾ ਕਿਸੇ ਨੇ ਵੇਚਣੀ ਹੈ ਤੇ ਨਾ ਇਹਦੀ ਕੋਈ ਵਰਤੋਂ ਕਰੇ। ਮੈਂ ਮਾਂ-ਬਾਪ ਨੂੰ, ਬੱਚਿਆਂ ਦੇ ਮਾਂ-ਬਾਪ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਦੀ ਨਿਗਰਾਨੀ ਕਰਨ, ਜੇ ਉਹ chienador ਨਾਲ ਪਤੰਗ ਚੜਾਉਂਦੇ ਆ ਤਾਂ ਉਹਨੂੰ ਅਵੋਇਡ ਕਰਨ। ਵੇਚਣ ਵਾਲਾ ਜਾਂ ਵਰਤਣ ਵਾਲਾ ਕੋਈ ਵੀ ਵਰਤਦਾ ਫੜਿਆ ਗਿਆ ਜਾਂ ਵੇਚਦਾ ਫੜਿਆ ਗਿਆ, ਉਹ 'ਤੇ ਸਖਤ ਕਾਰਵਾਈ ਹੋਏਗੀ। ਤੁਹਾਡੇ ਸਾਹਮਣੇ ਤੁਹਾਨੂੰ ਇਹ ਜਿਹੜੇ ਇਹਨਾਂ ਤੋਂ ਰਿਕਵਰ ਹੋਇਆ ਦਿਖਾਤੇ ਆ, ਬੰਦਾ ਵੀ ਮਰਵਾ ਦਿੱਤਾ ਹੈਗਾ। ਸੋ ਮੈਂ ਵਾਰ-ਵਾਰ ਇਹ ਬੇਨਤੀ ਕਰਦਾ ਵੀ ਇਹਦੀ ਵਰਤੋਂ ਨਹੀਂ ਕਰਨੀ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ। ਜਿਹੜੇ ਸਾਡੇ ਸ਼ਹਿਰ ਦੇ ਬੱਚੇ, ਬਜ਼ੁਰਗ ਜਿਹੜੇ ਸਕੂਟਰ ਮੋਟਰਸਾਈਕਲਾਂ 'ਤੇ ਜਾਂਦੇ ਹੈਗੇ, ਉਹ ਬੜਾ ਨੁਕਸਾਨ ਹੁੰਦਾ ਹੈਗਾ। ਸੋ ਜੇ ਕਿਸੇ ਕੋਲ ਹੈਗੀ ਹੈ ਤਾਂ ਇਹਨੂੰ ਸਾਨੂੰ ਦੱਸ ਦੇਵੇ, ਡਿਸਟਰੋਏ ਕਰ ਦੇਵੇ। ਨਹੀਂ ਜੇ ਅਸੀਂ ਫੜ ਲਈ ਤੇ ਇਹਦੇ 'ਚ ਕੋਈ ਕਿਸੇ ਨੂੰ ਓਬਲਾਈਜ ਨਹੀਂ ਕੀਤਾ ਜਾਣਾ, ਵੇਚਣ ਵਾਲੇ ਨੂੰ ਤੇ ਜਿਹੜਾ ਇਹਦੀ ਵਰਤੋਂ ਕਰਦਾ ਹੈਗਾ। ਤੋ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਵਾਰ-ਵਾਰ ਬੇਨਤੀ ਹੈ ਵੀ ਇਹਦੀ ਵਰਤੋਂ ਨਾ ਕਰਨ। ਤੇ ਫਿਰ ਜੇ ਫੜ ਲਿਆ ਸੀ, ਇਹਦੇ 'ਚ ਕਿਸੇ ਨੂੰ ਕੋਈ ਮਾਫੀ ਨਹੀਂ ਮਿਲਣੀ, ਕਾਰਵਾਈ ਕਰੇਗੀ, ਚਾਹੇ ਉਹ ਕੋਈ ਬੱਚਾ ਹੈਗਾ ਤੇ ਚਾਹੇ ਕੋਈ ਉਹਦੇ ਪੇਰੈਂਟਸ ਨੇ ਹੈਗੇ ਜਿਹੜੇ ਘਰ ਰੱਖੀ ਬੈਠੇ ਨੇ।
ਇਹ ਡੋਰ ਸਰ ਮਿਲੀ ਕਿੱਥੋਂ ਹੈ ਜੀ?
ਇਹਦੇ ਘਰੋਂ ਮਿਲੀ ਹੈਗੀ।
ਕੋਈ ਗੁਪਤ ਸੂਚਨਾ ਮਿਲੀ ਸੀ ਆਪਾਂ ਨੂੰ?
ਇਸ ਹਾਂ, ਸਾਨੂੰ ਸਾਡੀ ਨਾ ਇਹਦੇ 'ਚ ਮਾਨਯੋਗ ਐਸ ਐਸ ਪੀ ਸਾਹਿਬ ਦੇ ਨਿਰਦੇਸ਼ ਨੇਗੇ, ਕੱਲ੍ਹ ਸਖਤ ਨਿਰਦੇਸ਼ ਸੀ ਵੀ ਸਾਰੇ ਏਰੀਏ ਚੈੱਕ ਕਰਨੇ ਆ ਕਿ ਸਾਡੀਆਂ ਟੀਮਾਂ ਚੈੱਕ ਕਰਦੀਆਂ। ਚੈੱਕ ਇਸੇ ਚੈਕਿੰਗ ਦੌਰਾਨ ਸਾਨੂੰ ਪਤਾ ਲੱਗਿਆ ਸੀ ਵੀ ਜਿਹੜਾ ਹਰੀਸ਼ ਨਾਂ ਦਾ ਬੰਦਾ ਇਹਦੇ ਘਰ ਹੈਗੀ ਹੈਗੀ। ਪਹਿਲਾਂ ਕੁਛ ਸਾਨੂੰ ਇੱਕ ਦੋ ਮਿਲੇ ਸੀ, ਉਸ ਤੋਂ ਬਾਅਦ ਫਿਰ ਅੱਗੇ ਅਸੀਂ ਇਹ ਤੋਂ ਪੁੱਛ ਪੜਤਾਲ ਕੀਤੀ ਤੇ ਉਹਦੇ ਵਿੱਚ ਹੋਰ ਬਰਾਮਦਗੀ ਹੋਈ ਹੈ, ਤੇ ਅੱਗੇ ਵੀ ਸਾਡੀ ਇਹ ਜਿਹੜੀ ਸਰਚ ਹੈਗੀ, ਚੈਕਿੰਗ ਹੈ, ਚੱਲਦੀ ਰਹੇਗੀ।
ਕੁੱਲ ਕਿੰਨੇ ਨੇ ਜੀ?
ਇੱਕ ਇਹ ਪਤਾ ਲੱਗਿਆ ਜੀ ਲਿਆ ਕੇ ਕਿੱਥੋਂ ਵੇਚਦੇ ਨੇ ਇਹ ਕੋਈ?
ਇਹ ਜੀ ਅਸੀਂ ਇਹਨੂੰ ਇਹਦਾ ਪੇਸ਼ ਕੀਤਾ ਅਦਾਲਤ ਦੇ ਵਿੱਚ ਤੇ ਹੁਣ ਇਹਨੂੰ ਪੁੱਛਗਿੱਛ ਕਰਦੇ ਆਂਗੇ ਕਿੱਥੋਂ ਲੈ ਕੇ ਆਉਂਦੇ ਆ। ਜੇ ਕਿਸੇ ਹੋਰ ਨੇ ਲਿਆ ਕੇ ਇਹਦੇ ਕੋਲ ਰੱਖੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਗੱਲ ਆਉਂਦੀ ਹੈਗੀ, ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਕਿਸੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ ਇਹਦੇ ਵਿੱਚ।
ਕੁੱਲ
ਸਰ, ਇਸ ਦੇ ਨਾਲ ਕੋਈ ਹੋਰ ਵੀ ਬੰਦੇ ਜੁੜੇ ਹੋਏ ਆ ਜੀ, ਕੋਈ ਦੱਸਿਆ?
ਹਾਂ, ਉਹ ਚੈੱਕ ਕਰਦੇ ਹਾਂ ਅਸੀਂ। ਮੈਂ ਹੁਣੇ ਆ ਕੇ ਇਹਨੂੰ ਅਜੇ ਪੁੱਛਿਆ ਹੈਗਾ, ਐਸ ਐਚ ਓ ਸਾਹਿਬ ਨੂੰ ਵੀ ਕਰ ਰਿਹਾ ਮੈਂ, ਚੈੱਕ ਕਰਦੇ ਹਾਂ।
ਵਰਤੋਂ
ਜੇ ਕੋਈ ਹੋਰ ਹੋਇਆ ਤਾਂ ਉਹਦੇ ਤੇ ਮੈਂ ਤੁਹਾਨੂੰ ਸ਼ੋਰ ਕਰਦੇ ਵਿੱਚ ਕਿਸੇ ਨੂੰ ਬਖਸ਼ਣ ਵਾਲੀ ਕੋਈ ਗੱਲ ਨਹੀਂ ਹੈਗੀ, ਬਿਲਕੁਲ ਬਖਸ਼ਣ ਵਾਲੀ ਗੱਲ ਨਹੀਂ, ਕਿਉਂਕਿ ਇਹਦਾ ਬਹੁਤ ਮਾੜਾ ਪ੍ਰਭਾਵ ਪੈਂਦਾ ਹੈਗਾ।
ਕੁੱਲ ਕਿੰਨੇ ਕੱਟੇ ਤੇ ਜੀ, ਕਿੰਨੀ ਕੀਮਤ ਉਹਨਾਂ ਦੀ?
ਚਾਲੀ ਚਾਲੀ ਗੱਟੂ ਤੋਂ ਬਰਾਮਦ ਹੋਇਆ chienador ਦੇ।
ਇਹ ਚੈਕਿੰਗ ਚੱਲ ਰਹੀ ਹੈ ਸਰ ਕੋਈ ਦੁਕਾਨਾਂ ਦੀ?
ਹਾਂ, ਇਹ ਬਿਲਕੁਲ ਚੈਕਿੰਗ ਚੱਲਦੀ ਹੈ। ਰੈਂਡਮਲੀ ਅਸੀਂ ਆਪਣੇ ਬੰਦਿਆਂ ਨੂੰ ਲਾਇਆ ਹੋਇਆ ਸਿਵਲ ਦੇ ਵਿੱਚ, ਉਹ ਹੋ ਸਕਦਾ ਕਿਤੋਂ ਖਰੀਦਣ, ਉਹਨਾਂ ਨੂੰ ਪਤਾ ਲੱਗ ਜੇ, ਸਾਨੂੰ ਇੱਕ ਵੀ ਮਿਲ ਜਾਂਦਾ, ਅਸੀਂ ਖਰੀਦਦੇ ਆਂਗੇ, ਆਪਣੇ ਮੁਖਬਰ ਨੂੰ ਭੇਜਦੇ ਆਂਗੇ ਤੇ ਉਹ ਉੱਤੇ ਕਾਰਵਾਈ ਹੋਣੀ ਹੋਣੀ।
ਜਿਹੜੇ ਬੱਚੇ ਇਹਦੀ ਪਤੰਗ ਚੜਾਉਣ ਦੇ ਲਈ ਵਰਤੋਂ ਕਰਦੇ ਨੇ, ਉਹਨਾਂ ਦੇ ਲਈ ਵੀ ਕੁਛ ਨਿਰਦੇਸ਼ ਜਾਰੀ ਕੀਤੇ ਗਏ?
ਦੇਖੋ, ਬੱਚੇ ਤੁਹਾਡੇ ਆ, ਬੱਚੇ ਮੇਰੇ ਆ, ਬੱਚੇ ਸਾਰਿਆਂ ਦੇ ਇੱਕੋ ਜਿਹੇ ਹੈਗੇ। ਮੇਰੀ ਬੇਨਤੀ ਇਹ ਹੈਗੀ ਵੀ ਜੇ ਕੋਈ ਬੱਚਾ ਚੜਾਉਂਦਾ, ਉਹਦਾ ਮਾਂ-ਬਾਪ ਖਿਆਲ ਰੱਖੇ। ਜੇ ਬੱਚੇ ਨੂੰ ਨਹੀਂ ਪਤਾ ਤਾਂ ਮਾਂ-ਬਾਪ ਦੱਸੇ ਉਹਦਾ ਉਹਨਾਂ ਨੂੰ ਵੀ ਇਹ ਕਾਨੂੰ ਗੈਰ ਕਾਨੂੰਨੀ ਹੈ, ਇਹਦੇ ਇਹ ਪਾਬੰਦੀ ਹੈ, ਇਹਦੀ ਨਹੀਂ ਵਰਤੋਂ ਕਰਨੀ। ਤੇ ਮਾਂ-ਬਾਪ ਤਾਂ ਜ਼ਿਆਦਾ ਸਾਡੇ ਨਾਲੋਂ ਜ਼ਿਆਦਾ ਮਾਂ-ਬਾਪ ਨੂੰ ਹੀ ਘਰੇ ਪਤਾ ਹੁੰਦਾ ਉਹਨਾਂ ਦੇ ਘਰ ਪਈ ਹੈ। ਜੇ ਇੱਕ ਮਾਂ-ਬਾਪ ਦੇ ਕੋਲੇ ਬੱਚੇ ਨੇ ਲਿਆਂਦੀ ਹੈ ਤੇ ਉਹਨੂੰ ਉਹਦੀ ਜਿਹੜੀ ਉਹਨੂੰ ਸਾੜ ਦੇਣ, ਖਤਮ ਕਰ ਦੇਣ, ਤਾਂ ਜੋ ਬਚਿਆ ਜਾ ਸਕੇ। ਬਿਲਕੁਲ ਡੀਜੇ ਨਾ ਲਾਉਣ। ਹਾਂ, ਆਪਣਾ ਜਿਹੜਾ ਕੋਈ ਬਣਿਆ ਤਿਉਹਾਰ ਬਣੇ ਨੇ, ਉਹਨੂੰ ਐਂਟਰਟੇਨਮੈਂਟ ਕਰਨ, ਲੇਕਿਨ ਕਾਨੂੰਨ ਦੇ ਦਾਇਰੇ 'ਚ ਰਹਿ ਕੇ।
ਠੀਕ ਹੈ ਸਰ। ਇੱਕ ਤਾਂ ਡੀਜੇ ਬੰਦ ਹੋਣਗੇ, ਇੱਕ ਜਿਹੜੇ ਹੁੱਲੜਬਾਜ਼ੀ ਕਰਦੇ ਆ ਉਹਨਾਂ ਦੇ ਵੀ ਸ਼ਿਕੰਜਾ ਕੱਸਿਆ ਜਾਊਗਾ।
ਮੈਂ ਕਿਹਾ ਜੀ, ਮੈਂ ਵੀ ਤੁਹਾਨੂੰ ਇਹ ਵਿਸ਼ਵਾਸ ਦਿੰਦਾ, ਇੱਥੇ ਹੋਊਂਗਾ ਉਦੋਂ, ਸ਼ਹਿਰ ਦੇ ਵਿੱਚ ਹੀ ਹੋਵਾਂਗੇ, ਸਾਰੇ ਟੀਮਾਂ ਸਾਡੀਆਂ ਬਣੀਆਂ ਹੋਣਗੀਆਂ। ਬਿਲਕੁਲ ਨਹੀਂ ਕਰਨ ਦੇਣੀ। ਤਿਉਹਾਰ ਮਨਾਏ ਜਾਂਦੇ ਨੇ, ਹੁੱਲੜਬਾਜ਼ੀ ਬਿਲਕੁਲ ਅਲਾਊਡ ਨਹੀਂ ਹੈਗੀ, ਚਾਹੇ ਉਹ ਕੋਈ ਵੀ ਹੈ। ਜੇ ਕਰੇਗਾ ਤੇ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ, Thank you.
ਠੀਕ ਹੈ ਜੀ।